ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਮੈਂ ਤੁਹਾਡੇ ਕੋਲ ਕਫ ਵਾਲੀ ਬਾਂਹ ਬਣਾਉਣ ਦਾ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਾਂਗੀ। ਜਿਵੇਂ ਮੈंने 1 ਇੰਚ ਹੀ ਰੱਖਿਆ ਇੱਧਰੋਂ, ਬਾਕੀ ਸਾਰਾ ਕੱਪੜਾ ਆਪਾਂ ਵਿੱਚੇ ਬਲਾਂ ਦੇ ਲੈ ਲਾਂਗੇ ਤੇ ਇਹਨੂੰ ਆਪਾਂ ਹੁਣ ਸਿੱਧਾ ਕਰ ਲਾਂਗੇ ਕੱਪੜੇ ਨੂੰ। ਇਸ ਨਾਲ ਆਪਾਂ ਛੋਟੇ ਛੋਟੇ 1 ਇੰਚ ਦਾ ਗੈਪ ਛੱਡ ਕੇ ਬਾਕੀ ਛੋਟੇ ਛੋਟੇ ਜਿਹੇ ਵਲ ਪਾ ਦਾਂਗੇ ਆਪਾਂ। ਇਹ ਮੈंने ਪਿੰਨ ਦੇ ਨਾਲ, ਬਾਜ ਦੇ ਨਾਲ, ਕਿਸੇ ਚੀਜ਼ ਨਾਲ ਵੀ ਤੁਸੀਂ ਵਲ ਪਾ ਸਕਦੇ ਹੋ। ਛੋਟੇ ਛੋਟੇ ਜਿਹੇ ਬਿਲਕੁਲ ਇਸ ਤਰ੍ਹਾਂ ਆਉਣਗੇ ਜੇ ਤੁਸੀਂ ਇਸ ਤਰ੍ਹਾਂ ਪਾਓਗੇ। ਇਸ ਤਰ੍ਹਾਂ ਛੋਟੇ ਛੋਟੇ ਜਿਹੇ ਵਲ ਪਾਈ ਜਾਓ ਤੁਸੀਂ ਤੇ ਬੜਾ ਹੀ ਸੋਹਣਾ ਤੇ ਬਿਲਕੁਲ ਹੀ ਬਰਾਬਰ ਵਲ ਪੈਣਗੇ ਜੇ ਤੁਸੀਂ ਇਸ ਤਰੀਕੇ ਨਾਲ ਪਾਓਗੇ ਤਾਂ। ਕੋਈ ਸੂਈ ਲੈ ਲਓ ਚਾਹੇ ਤੁਸੀਂ ਵੱਡੀ ਸੂਈ, ਤੇ ਉਹਦੇ ਨਾਲ ਪਾ ਲਓ ਤੇ ਬਿਲਕੁਲ ਇਕੁਅਲ ਜਿਹੇ ਵਲ ਪੈਣਗੇ ਤੇ ਸੋਹਣੇ ਵੀ ਲੱਗਣਗੇ ਇਸ ਤਰ੍ਹਾਂ ਜੀ। ਹੁਣ ਆਪਾਂ ਨੇ ਪਹਿਲਾਂ ਨਾਪ ਲੈਣੇ ਆ ਵੀ ਕਿੰਨੇ ਤੱਕ ਆ ਜਾਂਦੇ ਨੇ ਵਲ। ਜਿੰਨੀ ਤੁਹਾਡੀ ਬਾਂਹ ਦੀ ਮੂਹਰੀ ਏ, ਉਸ ਹਿਸਾਬ ਨਾਲ ਤੁਸੀਂ ਵਲ ਪਾਣੇ ਨੇ। ਇਸ ਤਰ੍ਹਾਂ ਆਪਾਂ 1 ਇੰਚ ਇੱਧਰੋਂ ਛੱਡ ਕੇ ਤੇ ਇੱਥੇ ਕੱਢ ਦਾਂਗੇ। ਤੇ ਇਹ ਹੁਣ ਆਪਾਂ ਨੇ, ਮੈਂ 3 ਕੁ ਇੰਚ ਦੀ ਪੱਟੀ ਲਈ ਹੈ, ਤੁਸੀਂ ਵੱਧ ਘੱਟ ਲੈ ਸਕਦੇ ਹੋ। ਛੋਟਾ ਜਿਹਾ ਕਫ ਬਣਾਉਣਾ ਹੈ ਆਪਾਂ ਨੇ ਤੇ ਇਹਦੇ ਸਿੱਧਾ ਪਾਸਾ ਰੱਖ ਕੇ ਇਹਦਾ ਬਾਂਹ ਦਾ ਤੇ ਇਹਨੂੰ ਹਲਕਾ ਜਿਹਾ ਫੋਲਡ ਕਰਕੇ, ਥੋੜ੍ਹਾ ਜਿਹਾ ਹੀ ਫੋਲਡ ਕਰਕੇ ਇਹਦੇ ਉੱਤੇ ਸਿਉਣ ਲਗਾ ਦਾਂਗੇ ਆਪਾਂ ਇਸ ਤਰ੍ਹਾਂ। ਬਿਲਕੁਲ ਬਰਾਬਰ ਰੱਖਣਾ, ਸਿੱਧਾ ਕਰ ਲਓ ਹੱਥ ਨਾਲ ਤੁਸੀਂ ਤੇ ਜਿਹੜੇ ਸਿਉਣ ਲਾਈ ਸੀ ਸਿਉਣ ਦੇ ਉੱਤੇ ਹੀ ਸਿਉਣ ਲਾ ਦਿਓ ਤੁਸੀਂ। ਬਰੀਕ ਵਖੇ ਨਾਲ ਲਾਇਓ ਸਿਉਣ। ਆਪਣੀ ਇਹ ਸਿਉਣ ਲੱਗ ਚੁੱਕੀ ਹੈ ਤੇ ਹੁਣ ਆਪਾਂ ਇਸ ਨੂੰ ਕਟਿੰਗ ਕਰ ਦਾਂਗੇ ਸਾਈਡਾਂ ਤੋਂ ਜਿਹੜਾ ਫਾਲਤੂ ਕੱਪੜਾ ਏ, ਇਹ ਆਪਾਂ ਕਟਿੰਗ ਕਰ ਦਿੰਨੇ ਆ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਇਹਦਾ ਅੱਧ ਲੈ ਲਾਂਗੇ, ਜਿਹੜਾ ਆਪਾਂ ਨੇ ਕੱਪੜਾ ਸੀ ਇਹਦਾ ਅੱਧ ਲੈ ਕੇ ਥੋੜ੍ਹਾ ਜਿਹਾ ਇੱਥੋਂ ਫੋਲਡ ਕਰਕੇ ਇਹਦੇ ਉੱਤੇ ਸਿਉਣ ਦੇ ਉੱਤੇ ਹੀ ਸਿਉਣ ਫਿਰ ਰੱਖਾਂਗੇ ਆਪਾਂ। ਤੇ ਹੱਥ ਨਾਲ ਥੋੜ੍ਹਾ ਜਿਹਾ ਕੱਪੜੇ ਨੂੰ ਖਿੱਚ ਲਿਓ ਇਸ ਤਰ੍ਹਾਂ ਖਿੱਚ ਕੇ ਤੇ ਵਲਾਂ ਦੇ ਵਿੱਚੋਂ ਵੀ ਕੱਢ ਦਿਓ ਤੇ ਇਹਦੇ ਉੱਤੇ ਵੀ ਇੱਕ ਦਬਮੀ ਸਿਉਣ ਲਗਾ ਦਿਓ ਬਰੀਕ ਵਖੇ ਨਾਲ। ਬਿਲਕੁਲ ਬਰਾਬਰ ਆਏਗਾ ਜੇ ਤੁਸੀਂ ਬਰਾਬਰ ਰੱਖੋਗੇ ਤਾਂ। ਇਸ ਤਰ੍ਹਾਂ ਆਪਾਂ ਇੱਧਰਲੀ ਸਾਈਡ 'ਤੇ ਵੀ ਸਿਉਣ ਲਾਤੀ। ਹੁਣ ਆਪਾਂ ਜਿੰਨੀ ਤੁਸੀਂ ਮੂਹਰੀ ਰੱਖਣੀ ਹੈ ਬਾਂਹ ਦੀ ਓਨੀ ਰੱਖ ਕੇ ਤੇ ਇਹਨੂੰ ਬੰਦ ਸਿਉਣ ਲਗਾ ਦਿਓ। ਬਿਲਕੁਲ ਬਰਾਬਰ ਆਉਣਗੇ ਵਲ ਤੇ ਬੜੇ ਹੀ ਸੌਖੇ ਤਰੀਕੇ ਨਾਲ ਵਲ ਪਏ ਨੇ।
ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਆ ਇਹਦੇ ਵਲ। ਆਹ ਦੇਖੋ ਜੀ, ਬਿਲਕੁਲ ਬਰਾਬਰ ਵਲ ਪਏ ਨੇ, ਕੋਈ ਇੱਕ ਵੱਧ ਘੱਟ ਵਲ ਨਹੀਂ ਪਿਆ ਵੀ ਛੋਟਾ ਵੱਡਾ, ਬਿਲਕੁਲ ਬਰਾਬਰ 'ਚ ਪਏ ਨੇ। ਇਹ ਪਿੰਨ ਨਾਲ ਇਸ ਤਰ੍ਹਾਂ ਹੀ ਪਾਓ ਤੁਸੀਂ ਤੇ ਬਿਲਕੁਲ ਸੌਖੇ ਪੈਣਗੇ। ਆਪਾਂ ਤੁਹਾਨੂੰ ਬਾਂਹ ਨੂੰ ਦੇਖੋ ਜੀ, ਦੂਸਰੀ ਸਾਈਡ ਤੇ ਵੀ ਦੇਖੋ, ਆਪਾਂ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ ਬਾਂਹ ਇਸ ਤਰ੍ਹਾਂ ਜੀ। ਇਸ ਤਰ੍ਹਾਂ ਬਿਲਕੁਲ ਸੋਹਣੇ ਲੱਗਦੇ ਨੇ ਜੀ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, ਮੇਰੀਆਂ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।